ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅਸੀਂ ਆਪਣੇ ਨਗਰ ਵਿੱਚ ਪਿਛਲੇ 7 ਦਿਨਾਂ ਤੋਂ ਪ੍ਰਭਾਤ ਫੇਰੀਆਂ ਕੱਢ ਰਹੇ ਹਾਂ। ਅੱਜ ਸੱਤਵੀਂ ਤੇ ਅਖੀਰਲੀ ਸਮਾਪਤੀ ਪ੍ਰਭਾਤ ਫੇਰੀ ਹੈ ਜੀ। ਤੇ ਸਾਰੀ ਸੰਗਤ ਨੇ ਇਹਨਾਂ ਪ੍ਰਭਾਤ ਫੇਰੀਆਂ 'ਚ ਪੂਰੀ ਸ਼ਰਧਾ ਨਾਲ ਤੇ ਸਤਿਕਾਰਯੋਗ ਨਾਲ ਸੇਵਾਵਾਂ ਕੀਤੀਆਂ ਹਨ। ਕਿਸੇ ਨੇ ਚਾਹ ਪਾਣੀ ਦੀ, ਲੰਗਰ ਦੀ ਜਾਂ ਵਸਤਰਾਂ ਦੀ ਸੇਵਾ ਕੀਤੀ ਹੈ ਤੇ ਸਾਰਿਆਂ ਨੇ ਆਪਣੀ ਇਸ ਪੂਰੇ ਸੇਵਾਵਾਂ ਵਿੱਚ ਪੂਰੀ ਆਪਣੀ ਸ਼ਰਧਾ ਲਗਾਈ ਹੈ। ਇਹ ਜਿਹੜੇ ਛੋਟੇ ਛੋਟੇ ਬੱਚੇ 4 ਵਜੇ ਉੱਠ ਕੇ ਸਾਡੇ ਨਾਲ ਪ੍ਰਭਾਤ ਫੇਰੀਆਂ ਨਾਲ ਜਾਂਦੇ ਹਨ ਤੇ ਅਸੀਂ ਆਪਣੇ ਦੋਸਤਾਂ ਲਈ ਤੇ ਪੂਰੀ ਸੰਗਤ ਜਿੰਨੀ ਵੀ ਪ੍ਰਭਾਤ ਫੇਰੀ ਵਿੱਚ ਆਉਂਦੀ ਹੈ, ਉਹਨਾਂ ਲਈ ਅਸੀਂ ਇੱਕ ਛੋਟਾ ਜਿਹਾ ਉਹਨਾਂ ਲਈ ਗਿਫਟ ਇੱਕ ਤਿਆਰ ਕੀਤਾ ਹੈਗਾ ਜੀ। ਅੱਜ ਅਸੀਂ ਇਹਨਾਂ ਆਤਿਸ਼ਬਾਜ਼ੀਆਂ ਨਾਲ ਅਸੀਂ ਪੂਰੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਖੁਸ਼ੀਆਂ ਭਰਾ ਲਿਆਉਣਾ ਚਾਹੁੰਦੇ ਹਾਂ। ਇਹਨਾਂ ਸਾਰਿਆਂ ਰੌਕਟਸ ਨਾਲ ਅੱਜ ਅਸੀਂ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਮਨਾਵਾਂਗੇ ਜੀ। ਹੁਣ ਸਾਰੀ ਚੀਜ਼ਾਂ ਅਸੀਂ ਗੁਰੂ ਘਰ ਲੈ ਕੇ ਜਾਵਾਂਗੇ। ਉੱਥੇ ਸੰਗਤ ਦੇ ਨਾਲ ਨਾਲ ਤੁਸੀਂ ਵੀ ਇਹਨਾਂ ਆਤਿਸ਼ਬਾਜ਼ੀਆਂ ਦਾ ਨਜ਼ਾਰਾ ਦੇਖਿਓ।
ਨਾਨਕ ਨਾਮ ਧਿਆ ਲਓ ਜੀ, ਪ੍ਰਭਾਤ ਫੇਰੀ ਆਈ ਆ। ਨਾਨਕ ਨਾਮ ਧਿਆ ਲਓ ਜੀ, ਪ੍ਰਭਾਤ ਫੇਰੀ ਆਈ ਆ। ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ।
ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ। ਜਿਹੜੇ ਜਾਗਦੇ ਨੇ ਅੰਮ੍ਰਿਤ ਵੇਲੇ, ਸਾਹਿਬ ਕੋਲੋਂ ਦਾਤਾਂ ਲੈਣਗੇ।
ਨਾਨਕ ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ ਤਾਂ ਜੀਵਾਂ।
ਪ੍ਰਭਾਤ ਫੇਰੀ ਗਲੀ ਨੂੰ ਮੁੜ ਗਈ ਆ ਤੇ ਹੁਣ ਅਸੀਂ ਛੋਟੀ ਜਿਹੀ ਗਲੀ ਚੋਂ ਪਿਛਲੇ ਗੇਟ ਚੋਂ ਐਂਟਰ ਕਰਦੇ ਆ। ਪ੍ਰਭਾਤ ਫੇਰੀ ਤੋਂ ਆਉਣ ਤੋਂ ਪਹਿਲਾਂ ਅਸੀਂ ਉਹਨਾਂ ਦੇ ਮੂਹਰੇ ਸੈਟਿੰਗ ਕਰ ਲੈਂਦੇ ਆ। ਅਸੀਂ ਉਹ ਸਵਾਗਤ ਲਈ ਉਹਨਾਂ ਲਈ ਖੜੇ ਆ, ਪਹੁੰਚਣ ਲੱਗੇ ਹੁਣ।
ਬਹੁਤ ਵੱਡਾ ਆ। ਇੱਧਰ ਰੱਖ ਦੇ, ਹੋਰ ਨੇੜੇ ਦਾ।
ਸਤਿਗੁਰ ਮਿਲਿਆ ਭੂਪਤ ਰੰਗ ਤਿਨ ਚਾਰ ਸੁਹਾਵਣਾ।
ਚੱਲੂਗਾ।
ਇਹ ਮਾਇਆ ਰੰਗ ਸੁਭਾਵ ਤਿਨ ਮੈਂ ਹੋ ਹੱਥ ਨਾ ਆਵੈ ਫਿਰ ਪੁਛਤਾਵੈ। ਤੇ ਮਿੱਠਾ ਪਾਣੀ ਜੰਮੈ ਤੇ ਮਰ ਜਾਏ। ਐਸਾ ਰੋਗ ਨ ਛੋਡਈ ਦੁਖ ਮਾਇ ਮਾਏ। ਨਾਨਕ ਨਦਰੀ ਪੱਥਰ ਕਰਕੇ ਮੇਲ ਮਿਲਾਏ। ਮਹਲਾ ਤੀਜਾ। ਜੋ ਸਤਿਗੁਰ ਨਦਰੀ ਪੱਥਰ ਕਰੋ ਮੇਲ ਮਿਲਾਏ ਹਰ ਮੈਂ ਕਰ।
ਏ ਮੁੰਦਾਵਣੀ ਚੋਂ ਵਿੱਚੋਂ ਕੱਢੀਐ, ਸਦਾ ਰਖੀਐ ਉਰ ਧਾਰ। ਏ ਮੁੰਦਾਵਣੀ ਸਤਿਗੁਰੂ ਪਾਈ, ਗੁਰ ਸਿੱਖਾਂ ਲੱਭੀ ਭਾਲ। ਨਾਨਕ ਜਿਸ ਬੁਝਾਏ ਸੋ ਬੁਝਸੀ, ਹਰ ਪਾਇਆ ਗੁਰਮੁਖ। ਲੱਭ ਹੈ ਸਭ ਸੋ ਲੱਭੈ ਗੁਰ ਵਿਚਾਰ। ਏ ਮੁੰਦਾਵਣੀ ਚੋਂ ਵਿੱਚੋਂ ਕੱਢੀਐ, ਸਦਾ ਰਖੀਐ ਉਰ ਧਾਰ। ਏ ਮੁੰਦਾਵਣੀ ਸਤਿਗੁਰੂ ਪਾਈ, ਗੁਰ ਸਿੱਖਾਂ ਲੱਭੀ ਭਾਲ। ਨਾਨਕ ਜਿਸ ਬੁਝਾਏ ਸੋ ਬੁਝਸੀ, ਹਰ ਪਾਇਆ ਗੁਰਮੁਖ ਘਾਲ। ਮਹਲਾ ਤੀਜਾ। ਜੋ ਤੁਰ ਮੇਲੇ ਸੇ ਮਿਲੇ ਰਹੈ ਪਿਆਰੇ, ਸਤਿਗੁਰ ਤੂੰ
ਸਾਡੇ ਕੋਲ ਨਹੀਂ ਚਾਬੀਆਂ। ਦਿੰਨੀ।
ਆਪ ਵਿਛੋੜਨ ਸੇ ਵਿਛੜੇ, ਦੂਜੇ ਭਾਏ ਖਵਾਏ। ਨਾਨਕ ਬਿਨ ਕਰਮ।